ਪੰਥ 'ਚ ਤਾਂ ਧਿਰਾਂ ਹੀ ਬਹੁਤ ਨੇ, ਧੜੇ ਬਹੁਤ ਨੇ, ਦਲ ਬਹੁਤ ਨੇ, ਇਹਨਾਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕਰਨਾ ਕੀ ਇੰਨਾ ਸੌਖਾ ਹੋਊਗਾ?
ਜਦੋਂ ਪੰਥ ਦੀ ਗੱਲ ਆ ਜੇ ਉਦੋਂ ਦੇਖੋ ਲੀਡਰ ਚਾਹੇ ਨਾ ਇਕੱਠੇ ਹੋਣ, ਪਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਇਕੱਠੇ ਹੋ ਜਾਂਦੇ ਨੇ।
ਹੂੰ ਹੂੰ ਧਿਰਾਂ ਤਾਂ ਪਹਿਲਾਂ ਹੀ ਬਹੁਤ ਨੇ ਪੰਥਕ।
ਉਹ ਤੁਸੀਂ ਪੰਥਕ ਧਿਰਾਂ ਕਹਿੰਦੇ ਹੋ, ਉਹ ਤਾਂ ਸਾਰੇ ਚੱਲੇ ਹੋਏ ਕਾਰਤੂਸ ਨੇ, ਉਹ ਕੋਈ ਪੰਥਕ ਧਿਰਾਂ ਨਹੀਂ ਹੈਗੀਆਂ।
ਸਿਮਰਨਜੀਤ ਸਿੰਘ ਮਾਨ, ਪਰ ਐਤਕੀ ਤਾਂ ਲੋਕਾਂ ਨੇ ਉਹਨਾਂ ਨੂੰ ਵੀ ਹਰਾਤਾ।
ਪਰ ਸਿਆਸਤ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਵੀ ਜਿਹੜਾ ਬੋਲਬਾਲਾ ਖਤਮ ਆ,
ਮਤਲਬ ਲੋਕ ਉਹਨਾਂ ਨੂੰ ਵੀ ਹੁਣ ਪਸੰਦ ਨਹੀਂ ਕਰਦੇ।
ਉਹ ਨਹੀਂ ਕਰਦੇ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਕੀ ਉਹਨਾਂ ਨੂੰ ਵੀ ਇਹਦੇ ਵਿੱਚ ਲਿਆ ਜਾਏਗਾ?
ਇਹਨਾਂ ਜੋਕਾਂ ਨੇ ਪੰਥ ਨੂੰ ਖਤਮ ਕਰਤਾ, ਇਹਨਾਂ ਦਾ ਖੂਨ ਚੂਸ ਲਿਆ।
ਹੂੰ
ਪੰਥ ਨੂੰ ਦਫਾੜ ਕਰਨ ਵਾਲੇ ਇਹ ਲੋਕ, ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਦੀ ਨੂੰ ਠੇਸ ਪਹੁੰਚਾਉਣ ਵਾਲੇ ਇਹ ਲੋਕ, ਜਥੇਦਾਰਾਂ ਨੂੰ ਕਠਪੁਤਲੀਆਂ ਬਣਾਉਣ ਵਾਲੇ ਇਹ ਲੋਕ, ਇਹ ਕਿੱਥੋਂ ਪੰਥ ਦਾ ਭਲਾ ਕਰ ਦੇਣਗੇ?
ਹੂੰ ਸੁੱਖਾ ਪੀ ਕੇ ਟੁੰਨ ਹੋ ਜਾਂਦੇ ਆ, ਪਤਾ ਲੱਗਦਾ ਨਹੀਂ ਇਹਨਾਂ ਨੂੰ, ਜਿਹਦਾ ਜੀ ਕਰਦਾ ਗੁੱਟ ਵੱਢ ਦਿੰਦੇ ਆ, ਜਿਹਨੂੰ ਜੀ ਕਰਦਾ ਝਟਕਾ ਦਿੰਦੇ ਆ।
ਬਿਲਕੁਲ ਗਲਤ ਆ ਇਹ। ਬਦਾਮ ਇਹ 'ਚ ਪੈਂਦੇ ਨੇ, ਖਸਖਸ ਇਹ 'ਚ ਪੈਂਦੀ ਹੈ, ਜਿਹਦੇ ਹਜ਼ਾਰਾਂ ਰੁਪਈਆਂ ਦੀ ਜਿਹੜੇ ਕਿਲੋ ਦੇ ਹਿਸਾਬ ਨਾਲ ਆਉਂਦੀ ਆ, ਜਿਹੜੇ ਸੋਨੇ ਦੇ ਭਾਅ,
ਜੇ ਬਹਿਰੂਪੀਏ ਤੁਰੇ ਫਿਰਦੇ ਆ ਵਿੱਚ, ਜਿਹੜੇ ਬਾਣੇ ਨੂੰ ਦਾਗ ਲਾ ਰਹੇ ਆ, ਬੇਅਦਬੀਆਂ ਕਰ ਰਹੇ ਆ ਬਾਣੇ ਦੀਆਂ, ਉਹਨਾਂ ਤੇ ਕਾਰਵਾਈ ਦਲ ਪੰਥ ਹੀ ਕਰਨ। ਦਲ ਪੰਥਾਂ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਉਹਨਾਂ ਦੇ ਨਾਲ ਜੁੜੇ ਹੋਏ ਸਿੰਘ ਜੇ ਇਸ ਤਰੀਕੇ ਦੀ ਕੋਈ ਗਲਤ ਕੰਮ ਕਰਦੇ ਆ ਤਾਂ ਉਹ ਮੂਹਰੇ ਆ ਕੇ ਕਹਿਣ।
ਜਿਹੜੇ ਆਪ ਮੁਹਾਰੇ ਹੀ ਤੁਰੇ ਫਿਰਦੇ ਨੇ, ਜਿਨ੍ਹਾਂ ਨੇ ਕਿਸੇ ਦਲ ਪੰਥ ਜਾਣਾ ਹੀ ਕੋਈ ਨਹੀਂ, ਬਾਣਾ ਪਾ ਲਿਆ, ਆਪ ਹੁਦਰੀਆਂ ਕਰਦੇ ਨੇ, ਜਿਨ੍ਹਾਂ ਨੂੰ ਕੋਈ ਮਰਜ਼ਾਦ ਨਹੀਂ ਪਤਾ।
ਤਾਂ ਬਾਣੇ ਦੀ ਆੜ ਦੇ ਵਿੱਚ, ਬਾਣੇ ਦੀ ਆੜ ਲੈ ਕੇ ਬਾਣੇ ਨੂੰ ਢਾਲ ਬਣਾ ਕੇ ਨਿਹੱਥਿਆਂ ਦੇ ਉੱਤੇ ਵਾਰ ਕਰਨ ਲੱਗ ਗਏ ਨੇ। ਬਾਅਦ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਕਿ ਇਹ ਤਾਂ ਬਾਣੇ ਦੇ ਵਿੱਚ ਆਏ ਸ਼ਰਾਰਤੀ ਅੰਸਰ ਸੀਗੇ। ਬੇਕਸੂਰਾਂ ਨੂੰ ਘਰਾਂ ਦੇ ਵਿੱਚ ਵੜ ਕੇ ਵੱਢ ਦਿੱਤਾ ਜਾਂਦਾ, ਕਦੇ ਕਿਹਦਾ ਗੁੱਟ ਲਾਤਾ, ਕਦੇ ਕਿਹਦਾ ਕਰਤਾ। ਇਹ ਘਟਨਾਵਾਂ ਕਿਉਂ ਹੋ ਰਹੀਆਂ ਨੇ? ਪੰਥਕ ਇਕੱਠ ਹੋਣ ਜਾ ਰਿਹਾ ਬਾਬਾ ਬਕਾਲਾ ਵਿਖੇ, ਜਿੱਥੇ ਪੰਜਾਬ ਦੀਆਂ, ਦੇਸ਼ ਦੀਆਂ ਪੰਥਕ ਵੱਡੀਆਂ ਸ਼ਖਸੀਅਤਾਂ ਪਹੁੰਚਣਗੀਆਂ, ਇੱਕ ਨਵਾਂ ਇਤਿਹਾਸ ਕਿਹਾ ਜਾ ਰਿਹਾ ਸਿਰਜਿਆ ਜਾਵੇਗਾ। ਉਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਇੱਕ ਹੁਕਮ ਜਾਰੀ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਨਿਸ਼ਾਨ ਸਾਹਿਬ ਦਾ ਰੰਗ ਬਦਲਣ ਦਾ ਜਿਹੜਾ ਆਦੇਸ਼ ਦਿੱਤਾ, ਕਿਉਂਕਿ ਕੇਸਰੀ ਰੰਗ ਸੀਗਾ ਉਹ ਭਗਵੇ ਦਾ ਕਹਿੰਦੇ ਭੁਲੇਖਾ ਪਾਉਂਦਾ ਸੀ, ਹੁਣ ਉਸ ਨੂੰ ਬਸੰਤੀ ਜਾਂ ਨੀਲੇ ਦਾ ਜਿਹੜਾ ਆਦੇਸ਼ ਹੋਇਆ। ਗੱਲਬਾਤ ਕਰਾਂਗੇ, ਸਾਡੇ ਨਾਲ ਨਿਹੰਗ ਬਾਬਾ ਰਾਜਾ ਰਾਜ ਸਿੰਘ ਮੌਜੂਦ ਨੇ। ਅਕਸਰ ਪੰਥਕ ਮੁੱਦਿਆਂ ਦੇ ਉੱਤੇ, ਪੰਥਕ ਸਿਆਸਤ ਦੇ ਉੱਤੇ ਬੇਬਾਕੀ ਦੇ ਨਾਲ ਬੋਲਦੇ ਨੇ, ਗੱਲਬਾਤ ਕਰਦੇ ਨੇ। ਪੰਥਕ ਇਕੱਠ ਤੋਂ ਪਹਿਲਾਂ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਨੂੰ ਵੱਡਾ ਪੰਥਕ ਇਕੱਠ ਹੋਣ ਜਾ ਰਿਹਾ, ਪੂਰੇ ਪੰਜਾਬ ਦੀਆਂ ਬਾਹਰੋਂ ਸਿੱਖ ਜਥੇਬੰਦੀਆਂ ਪਹੁੰਚ ਰਹੀਆਂ ਨੇ। ਇਹ ਇਕੱਠ ਕੀ ਵਾਕਈ ਇੱਕ ਨਵਾਂ ਇਤਿਹਾਸ ਸਿਰਜੇਗਾ ਜੀ?
ਜੋ ਕੱਲ੍ਹ ਦਾ ਇਕੱਠ ਆ, ਬਾਬਾ ਬਕਾਲਾ ਸਾਹਿਬ ਵਿਖੇ ਪੰਥਕ ਇਕੱਤਰਤਾ ਦਾ ਨਾਮ ਰੱਖਿਆ ਗਿਆ ਵੀ ਪੰਥ ਦੀ ਇਕੱਤਰਤਾ ਹੋਣੀ ਆ। ਜਿਹੜੇ ਪੰਜਾਬ ਦੇ ਸਮੀਕਰਨ ਬਦਲਨੇ ਆ, ਬਦਲ ਰਹੇ ਆ, ਉਹਨਾਂ ਨੂੰ ਮੁੱਦੇ ਦੇਖਦੇ ਹੋਏ ਇਸ ਇਕੱਠ ਨੇ ਕੱਲ੍ਹ ਦੇ ਨੇ ਪੰਜਾਬ ਦੀ ਨਵੀਂ ਸਿਆਸਤ, ਨਵਾਂ ਪੰਜਾਬ ਦਾ ਜਿਹੜਾ ਉਸਾਰੂ ਢਾਂਚਾ, ਨਵਾਂ ਪੰਜਾਬ ਸਿਰਜਣ ਦੀ ਗੱਲ ਆ, ਉਹ ਸਾਰੇ ਕੱਲ੍ਹ ਦੇ ਇਕੱਠ ਨੇ ਤੈਅ ਕਰ ਦੇਣੀ ਆ ਜੇ ਉੱਥੇ ਇਕੱਠ ਹੋ ਜਾਂਦਾ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਹੋ ਸਕਦਾ ਇਹ ਉੱਥੇ ਆਗੂਆਂ ਨੂੰ ਨਾ ਪਹੁੰਚਣ ਦੇਣਾ।
ਤੁਹਾਨੂੰ ਸ਼ੰਕਾ ਹੈ ਵੀ ਇਕੱਠ ਨੂੰ ਰੋਕਿਆ ਜਾ ਸਕਦਾ?
ਰੋਕਿਆ ਜਾ ਸਕਦਾ, ਕਿਉਂਕਿ ਇਸ ਇਕੱਠ ਨੂੰ ਪੂਰਾ ਵਰਲਡ, ਜਿਹੜੀ ਸਿੱਖ ਪੰਥ ਆ, ਉਹ ਪੂਰਾ ਵਰਲਡ ਜਿਹੜਾ ਪੰਜਾਬ ਦੀ ਸਿਆਸੀ ਧਿਰਾਂ ਨੇ ਸਾਰਿਆਂ ਦੀ ਨਿਗਾਹ, ਚਾਹੇ ਉਹ ਸੈਂਟਰ ਸਰਕਾਰ ਆ, ਉਹਨਾਂ ਦੀ ਵੀ ਨਿਗਾਹ ਇੱਥੇ ਜਿਹੜੀ ਕੱਲ੍ਹ ਦੇ ਇਕੱਠ ਦੇ ਉੱਤੇ ਆ, ਕਿਉਂਕਿ ਇਹਨੇ ਨਵੀਂ ਇੱਕ ਉਮੀਦ ਜਿਹੜੀ ਲੋਕਾਂ ਦੇ ਵਿੱਚ ਜਾਗੀ ਆ, ਨਵਾਂ ਉਭਾਰ। ਆਉਣ ਵਾਲੇ ਸਮੇਂ ਦੇ ਵਿੱਚ ਅਸੈਂਬਲੀ ਚੋਣਾਂ ਵੀ ਹੋਣੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਵੀ ਆਉਣੀਆਂ ਨੇ, 2027 ਦੀ ਵਿਧਾਨ ਸਭਾ ਦੀ ਜਿਹੜੀਆਂ ਚੋਣਾਂ ਨੇ ਉਹ ਵੀ ਆ ਰਹੀਆਂ ਨੇ। ਇਹਨਾਂ ਨੂੰ ਸਾਰਿਆਂ ਨੂੰ ਨਜ਼ਰ ਰੱਖੀ ਹੋਈ ਆ, ਸਭ ਦੀ ਨਜ਼ਰ ਟਿਕੀ ਹੋਈ ਆ ਵੀ ਕੱਲ੍ਹ ਨੂੰ ਜੋ ਇਕੱਠ ਹੋਣਾ ਉਹਨੇ ਵੱਡੇ ਫੈਸਲੇ ਕਰ ਦੇਣੇ ਆ। ਜਿਹੜੀਆਂ ਸਿਆਸੀ ਪੰਜਾਬ ਦੀਆਂ ਧਿਰਾਂ ਨੇ ਮੌਜੂਦਾ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ, ਸਰਕਾਰਾਂ ਨੂੰ ਵੀ ਹੱਥਾਂ ਪੈਰਾਂ। ਜੇ ਕੱਲ੍ਹ ਨੂੰ ਉੱਥੇ ਵੱਡਾ ਇਕੱਠ ਹੋ ਜਾਂਦਾ, ਸਮਝੋ ਇਹ ਸਾਰੇ ਜਿਹੜੀਆਂ ਧਿਰਾਂ ਨੇ ਜ਼ੀਰੋ ਗ੍ਰਾਫ ਤੇ ਜਾ ਕੇ ਖੜ੍ਹ ਜਾਣਗੀਆਂ। ਇੱਕ ਨਵੀਂ ਜਿਹੜੀ ਉਭਾਰ ਆ, ਨਵੀਂ ਪੰਥਕ ਸ਼ਕਤੀ ਆ, ਅਸਲ ਪੰਥਕ ਸ਼ਕਤੀ ਕੱਲ੍ਹ ਨੂੰ ਉਹ ਜਿਹੜੇ ਕੱਲ੍ਹ ਦੇ ਇਕੱਠ ਨੇ ਤੈਅ ਕਰਨਾ ਸਾਰਾ ਕੁਝ ਜੋ ਵੀ ਹੈ, ਉੱਥੇ ਇਕੱਠ ਵੱਡਾ ਹੋਣਾ। ਮੈਂ ਸਾਰੇ ਨੌਜਵਾਨਾਂ ਨੂੰ ਜਿਹੜੇ ਪੰਥ ਦਰਦੀ ਨੇ, ਪੰਥਕ ਧਿਰਾਂ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਓ ਕੱਲ੍ਹ ਨੂੰ ਬਾਬਾ ਬਕਾਲਾ ਸਾਹਿਬ ਪਹੁੰਚੀਏ, ਤਾਂ ਕਿ ਦੇਖੋ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ।
ਪਰ ਤੁਹਾਨੂੰ ਬਾਬਾ ਜੀ ਲੱਗਦਾ ਕਿ ਪੰਥ ਇਕੱਠਾ ਹੋ ਜਾਊਗਾ? ਪੰਥ 'ਚ ਤਾਂ ਧਿਰਾਂ ਹੀ ਬਹੁਤ ਨੇ, ਧੜੇ ਬਹੁਤ ਨੇ, ਦਲ ਬਹੁਤ ਨੇ, ਇਹਨਾਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕਰਨਾ ਕੀ ਇੰਨਾ ਸੌਖਾ ਹੋਊਗਾ?
ਦੇਖੋ, ਜਦੋਂ ਗੁਰੂ ਸਾਹਿਬ ਦੀ ਕਲਾ ਵਰਤਦੀ ਹੈ ਸਾਰਾ ਕੁਝ ਹੋ ਜਾਂਦਾ। ਜਦੋਂ ਪੰਥ ਦੀ ਗੱਲ ਆ ਜੇ, ਜਦੋਂ ਪੰਜਾਬ ਦੀ ਗੱਲ ਆ ਜੇ, ਉਦੋਂ ਦੇਖੋ ਲੀਡਰ ਚਾਹੇ ਨਾ ਇਕੱਠੇ ਹੋਣ, ਪਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਇਕੱਠੇ ਹੋ ਜਾਂਦੇ ਨੇ। ਜਿਹੜੀ ਪੰਜਾਬ ਦੇ ਲੋਕਾਂ ਦੀ ਸ਼ਕਤੀ ਆ ਉਹ ਇਕੱਠੀ ਹੋ ਜਾਂਦੀ ਹੈ ਜਦੋਂ ਪੰਜਾਬ ਦੇ ਮੁੱਦਿਆਂ ਦੀ ਗੱਲ ਆਉਂਦੀ ਆ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਦਾ ਮੁੱਦਾ ਹੋਵੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋਵੇ, ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਵੇ ਜਾਂ ਪੰਜਾਬ ਦੀਆਂ ਹੋਰ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਮੁੱਦਾ ਹੋਵੇ, ਫਿਰ ਉਹਦੇ ਉੱਤੇ ਜਿਹੜਾ ਪੰਜਾਬ ਆ ਸਾਰਾ ਉਹ ਇਕੱਠਾ ਹੋ ਜਾਂਦਾ। ਕੱਲ੍ਹ ਨੂੰ ਵੀ ਇਹੀ ਗੱਲ ਹੋਣੀ ਆ। ਉੱਥੇ ਜਿਹੜੇ ਉਹ ਅੱਜ ਜ਼ੀਰੋ ਹੋ ਗਏ ਸਿਆਸਤਦਾਨ, ਉੱਥੇ ਉਹ ਵੀ ਪਹੁੰਚਣਗੇ। ਤੇ ਨਿਗਾਹ ਵੱਡੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਜਿਹੜਾ ਇਕੱਠ ਆ ਚੜ੍ਹਦੀ ਕਲਾ ਦਾ ਹੋਵੇ ਤੇ ਸੁੱਖ ਸ਼ਾਂਤੀ ਨਾਲ ਨਿਬੜੇ, ਕਿਉਂਕਿ ਸਾਰੀਆਂ ਸਿਆਸੀ ਧਿਰਾਂ ਜਿਹੜੀਆਂ ਧਾਰਮਿਕ ਨੇ ਉਹ ਸਾਰੀਆਂ ਇਸ ਗੱਲ ਨੂੰ ਦੇਖ ਰਹੀਆਂ ਨੇ ਵੀ ਕੱਲ੍ਹ ਨੂੰ ਕੀ ਉੱਥੇ ਗੱਲਬਾਤ ਹੋਣੀ ਆ, ਕੀ ਉੱਥੇ ਬਣਨਾ ਤੇ ਨਵਾਂ ਪੰਜਾਬ ਕਿਵੇਂ ਉੱਥੋਂ ਨਿਕਲਣਾ।
ਕੋਈ ਕੋਈ ਜਥੇਬੰਦੀ, ਕੋਈ ਪਾਰਟੀ ਉੱਥੋਂ ਨਵੀਂ ਕੱਢ ਸਕਦੇ ਹੋ?
ਇਹ ਸਾਰਾ ਕੁਝ
ਨਵਾਂ ਅਕਾਲੀ ਦਲ ਤਿਆਰ ਹੋਊਗਾ ਉੱਥੋਂ?
ਹੋ ਸਕਦਾ ਹੁਣ ਕੱਲ੍ਹ ਨੂੰ ਜੋ ਵੀ ਉੱਥੇ ਰਣਨੀਤੀ ਆ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ।
ਚਰਚਾਵਾਂ ਇਹ ਵੀ ਹਨ, ਕਹਿੰਦੇ ਅੰਮ੍ਰਿਤਪਾਲ ਸਿੰਘ ਨੂੰ ਪ੍ਰਧਾਨ ਬਣਾਇਆ ਜਾ ਸਕਦਾ।
ਬਣਾ ਦੇਣਾ ਚੰਗੀ ਗੱਲ ਆ।
ਤੁਸੀਂ ਹੱਕ ਚੋਂ?
ਅਸੀਂ ਬਿਲਕੁਲ ਹੱਕ 'ਚ ਆ।
ਜਾਂ ਕੋਈ ਹੋਰ ਨਾਮ ਦੀ ਮੰਗ ਆ?
ਦੇਖੋ, ਹੋਰ ਵੀ ਬਹੁਤ ਹੈਗੇ ਨੇ। ਬੀਬੀ ਖਾਲੜਾ ਵੀ ਹੈਗੀ ਪਰਮਜੀਤ, ਉਹ ਵੀ ਇੱਕ ਬਹੁਤ ਵੱਡਾ ਉਹਨਾਂ ਦਾ ਜਿਹੜਾ ਹੈਗਾ ਯੋਗਦਾਨ ਆ ਭਾਈ ਜਸਵੰਤ ਸਿੰਘ ਖਾਲੜਾ ਦਾ। ਹੋਰ ਵੀ ਧਿਰਾਂ ਨੇ ਜਿਹੜੀਆਂ ਹੈਗੀਆਂ ਨੇ, ਬਾਕੀ ਉਹ ਪੰਥ ਨੇ ਤੈਅ ਕਰਨਾ। ਜਿਹੜੀ ਪੰਜਾਬ ਦੇ ਜਿਹਨੂੰ ਲੋਕ ਚਾਹੁੰਦੇ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੀ ਆ।
ਉਹ ਅੰਮ੍ਰਿਤਪਾਲ ਸਿੰਘ ਖਾਲਸਾ ਹੀ ਤੁਹਾਨੂੰ ਲੱਗਦਾ ਵੀ ਜਿਹਨੂੰ ਲੋਕ ਚਾਹੁੰਦੇ
ਨੇ। ਦੂਸਰੇ ਨੰਬਰ ਤੇ ਭਾਈ ਸਰਬਜੀਤ ਸਿੰਘ ਖਾਲਸਾ ਆ ਗਏ। ਜਿਹੜੀ ਨਵੀਂ ਉਭਾਰ ਆਈ ਆ, ਜੋ ਇਹ ਐਮਪੀ ਜਿੱਤੇ ਨੇ, ਲੋਕਾਂ ਨੇ ਜਿਹੜਾ ਫਤਵਾ ਦਿੱਤਾ, ਲੋਕਾਂ ਦੀਆਂ ਜਿਹੜੀਆਂ ਨੇ ਨਜ਼ਰਾਂ ਇਹਨਾਂ ਤੇ ਆ ਕੇ ਖੜ ਗਈਆਂ ਵੀ ਹੁਣ ਅੱਗੇ ਕਿਸ ਤਰ੍ਹਾਂ ਬਣੂ ਗੱਲ, ਕਿਵੇਂ ਸਿਆਸਤ ਚੱਲੂਗੀ, ਕਿਵੇਂ ਪੰਜਾਬ ਦੇ ਵਿੱਚ ਧਾਰਮਿਕ ਜਿਹੜੀ ਆ ਸਾਡੀ ਸ਼੍ਰੋਮਣੀ ਕਮੇਟੀ ਆ, ਜਿਹੜੇ ਅੱਜ ਬਾਦਲ ਲਾਣਾ ਉੱਥੇ ਕਾਬਜ਼ ਹੋਇਆ ਬੈਠਾ, ਉਹਨਾਂ ਨੂੰ ਕਿਵੇਂ ਪਛਾਣਨਾ, ਇਹ ਸਾਰੀਆਂ ਗੱਲਾਂ ਦਾ ਜਿਹੜਾ ਕੱਲ੍ਹ ਨੂੰ ਨਿਚੋੜ ਸਭ ਪਤਾ ਲੱਗ ਜਾਣਾ।
ਤੁਸੀਂ ਪੰਥ ਦੀ ਗੱਲ ਕਰਦੇ ਹੋ ਜਾਂ ਇੱਕ ਨਵੀਂ ਧਿਰ ਦੀ ਗੱਲ ਕਰ ਰਹੇ ਹੋ, ਧਿਰਾਂ ਤਾਂ ਪਹਿਲਾਂ ਹੀ ਬਹੁਤ ਨੇ ਪੰਥਕ ਧਿਰਾਂ ਨਿਕਲੀਆਂ, ਇਸ ਤਰੀਕੇ ਦੇ ਨਾਲ ਨਿਕਲੀਆਂ, ਉਹ ਵੱਖ-ਵੱਖ ਉਹਨਾਂ ਨੇ ਦਾਅਵੇ ਕੀਤੇ ਲੋਕਾਂ ਦੇ ਨਾਲ, ਪਰ ਅੱਜ ਉਹ ਕਿੱਥੇ ਖੜੀਆਂ ਨੇ? ਅੱਜ ਲੋਕਾਂ ਨੇ ਨਕਾਰਤਾ ਉਹਨਾਂ ਨੂੰ।
ਦੇਖੋ, ਜਿਹੜੀਆਂ ਉਹ ਤੁਸੀਂ ਪੰਥਕ ਧਿਰਾਂ ਕਹਿੰਦੇ ਹੋ, ਉਹ ਤਾਂ ਸਾਰੇ ਚੱਲੇ ਹੋਏ ਕਾਰਤੂਸ ਨੇ, ਉਹ ਕੋਈ ਪੰਥਕ ਧਿਰਾਂ ਨਹੀਂ ਹੈਗੀਆਂ।
ਅਕਾਲੀ ਦਲ ਕਹਿੰਦਾ ਅਸੀਂ ਵੱਡੀ ਪੰਥਕ ਜਥੇਬੰਦੀ ਆ, ਸ਼ਹੀਦੀਆਂ ਕੁਰਬਾਨੀਆਂ ਨਾਲ ਬਣੀ ਆ।
ਉਹਨਾਂ ਨੂੰ ਸਾਰਿਆਂ ਨਕਾਰ ਦਾ, ਬਾਦਲ ਕਿਆਂ ਨੂੰ ਸਾਰਿਆਂ ਨੇ ਨਕਾਰਤਾ, ਜਿਹੜਾ ਬਾਗੀ ਦਾ ਸਭ ਨਕਾਰੇ ਹੋਏ ਨੇ।
ਸਿਮਰਨਜੀਤ ਸਿੰਘ ਮਾਨ।
ਦੇਖੋ, ਮਾਨ ਸਾਹਿਬ ਜਿੱਥੇ ਖੜੇ ਨੇ ਉਹ ਆਪਦੇ ਸਟੈਂਡ ਤੇ ਖੜੇ ਨੇ।
ਪਰ ਐਤਕੀ ਤਾਂ ਲੋਕਾਂ ਨੇ ਉਹਨਾਂ ਨੂੰ ਵੀ ਹਰਾਤਾ।
ਸਿਆਸਤ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਵੀ ਜਿਹੜਾ ਬੋਲਬਾਲਾ ਖਤਮ ਆ।
ਮਤਲਬ ਲੋਕ ਉਹਨਾਂ ਨੂੰ ਵੀ ਹੁਣ ਪਸੰਦ ਨਹੀਂ ਕਰਦੇ?
ਨਹੀਂ ਕਰਦੇ।
ਕਿਉਂ?
ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਪਾਰਟੀ ਦੇ ਨੁਮਾਇੰਦੇ ਨੇ, ਸਿਰਫ ਉਹਨਾਂ ਦੀ ਜਿਹੜੀ ਸ਼ਖਸੀਅਤ ਆ ਉਹ ਬਹੁਤ ਵੱਡੀ ਉੱਚੀ ਆ, ਉਹ ਸਟੈਂਡ ਤੇ ਖੜੇ ਨੇ, ਲੋਕ ਉਹਨਾਂ ਨਾਲ ਪਿਆਰ ਕਰਦੇ ਨੇ। ਜਿਹੜਾ ਨੌਜਵਾਨ ਵਰਗ ਆ ਉਹ ਉਹਨਾਂ ਨੂੰ ਹੀ ਚਾਹੁੰਦਾ। ਪਰ ਜਿਹੜੇ ਕਈ ਪਾਰਟੀ ਦੇ ਵਿੱਚ ਐਸੇ ਆਪ ਜਿਹੜਾ ਹੈਗਾ ਫੁੱਟ ਦਾ ਸ਼ਿਕਾਰ ਹੋ ਗਏ, ਜਿਸ ਤਰ੍ਹਾਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਅਲੱਗ ਹੋ ਗਏ, ਉਹਨਾਂ ਦੇ ਵਿੱਚ ਵੀ ਪਾੜ ਪੈ ਗਿਆ। ਇਸ ਕਰਕੇ ਦੇਖੋ, ਇੱਕ ਜਦੋਂ ਇਕੱਠਾ ਰਹਿਣਾ ਵੇਲਾ ਸੀ ਇਕੱਠੇ ਰਹਿਣ ਦਾ, ਉਦੋਂ ਦੋਫਾੜ ਹੋ ਗਏ। ਇਹ ਨਾ ਇਹ ਦੱਸ ਸਕਦੇ ਵੀ ਕਿਉਂ, ਕੀ ਗੱਲ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿਣਾ, ਪਰ ਫੁੱਟ ਦਾ ਇਹ ਵੀ ਸ਼ਿਕਾਰ ਹੋ ਗਏ। ਇਸ ਕਰਕੇ ਜਿਹੜਾ ਪੰਜਾਬ ਦਾ ਨੌਜਵਾਨ ਆ ਜਾਂ ਉਹ ਵੀ ਥੋੜਾ ਇਹਨਾਂ ਤੋਂ ਪਿੱਛੇ ਹਟ ਗਿਆ।
ਉਹ ਤਾਂ ਸੁਖਦੇਵ ਸਿੰਘ ਢੀਂਡਸਾ ਵੀ ਨੇ, ਉਹਨਾਂ ਨੇ ਵੀ ਸੰਯੁਕਤ ਅਕਾਲੀ ਦਲ ਬਣਾਇਆ ਸੀਗਾ, ਹਾਲਾਂਕਿ ਘਰ ਵਾਪਸੀ ਹੋ ਗਈ। ਉਧਰ ਬਾਗੀ ਧੜਾ ਕਹਿ ਰਿਹਾ, ਕਹਿੰਦੇ ਅਸੀਂ ਵੀ ਮੀਟਿੰਗਾਂ ਕਰ ਰਹੇ ਹਾਂ, ਜਿਹੜੀ ਇੱਕ ਅਕਾਲੀ ਦਲ ਬਚਾਓ ਲਹਿਰ ਸ਼ੁਰੂ ਕੀਤੀ ਹੈ, ਕਹਿੰਦੇ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇਵਾਂਗੇ।
ਦੇਖੋ, ਜਿਹੜੇ ਢੀਂਡਸੇ ਵਰਗੇ ਆ ਜਾਂ ਹੋਰ ਧੜਾ, ਇਹ ਜਿੰਨੇ ਵੀ ਧੜੇ ਨੇ, ਇਹਨਾਂ ਨੇ ਕੀ ਕਰੇ, ਆਪਦਾ ਆਪ ਹੀ ਅਕਾਲੀ ਦਲ ਚੋਂ ਨਿਕਲ ਕੇ ਨਵਾਂ ਧੜਾ ਬਣਾਉਂਦੇ ਰਹੇ। ਫਿਰ ਇਹ ਜਦੋਂ ਕੋਈ ਗੱਲ ਨਾ ਬਣੀ ਫਿਰ ਰਲਦੇ ਰਹੇ, ਇਕੱਠੇ ਹੋ ਜਾਂਦੇ ਨੇ, ਫਿਰ ਵੱਖਰੇ ਹੋ ਜਾਂਦੇ ਨੇ। ਇਹ ਇਹਨਾਂ ਦਾ ਸਟੈਂਡ ਹੈ ਨਹੀਂ, ਸਾਈਕਲ ਦਾ ਸਟੈਂਡ ਹੁੰਦਾ, ਇਹਨਾਂ ਲੋਕਾਂ ਦਾ ਕੋਈ ਸਟੈਂਡ ਨਹੀਂ ਹੈਗਾ। ਅੱਜ ਕਿੱਥੇ ਖੜੇ ਨੇ, ਕੱਲ੍ਹ ਨੂੰ ਕਿੱਥੇ ਚਲੇ ਜਾਣਾ। ਇਹਨਾਂ ਨੂੰ ਜਿੱਥੋਂ ਕੋਈ ਮਾੜੀ ਜਿਹੀ ਉਮੀਦ ਜਾਗਦੀ ਹੈ ਵੀ ਸਾਨੂੰ ਇੱਥੋਂ ਕੁਰਸੀ ਹਾਸਲ ਹੋ ਜਾਊਗੀ, ਇਹ ਉੱਥੇ ਜਾ ਕੇ ਖੜ ਜਾਂਦੇ ਨੇ ਇਹ ਲੋਕ।
ਅੱਜ ਤਾਂ ਉਹ ਵੀ ਪੰਥ ਨੂੰ ਬਚਾਉਣ ਦੀ ਗੱਲ ਹੀ ਕਰ ਰਹੇ ਆ ਨਾ। ਜੇ ਕੱਲ ਨੂੰ ਤੁਹਾਡੀ ਇਕੱਤਰਤਾ ਦੇ ਵਿੱਚ ਆਉਂਦੇ ਨੇ, ਉੱਥੇ ਆ ਕੇ ਕਹਿੰਦੇ ਨੇ ਕਿ ਅਸੀਂ ਸ਼ਾਮਲ ਹੋਣਾ ਚਾਹੁੰਦੇ ਆ, ਅਸੀਂ ਵੀ ਤੁਹਾਡੇ ਨਾਲ ਇਹ ਸੰਘਰਸ਼ ਲੜਨਾ ਚਾਹੁੰਦੇ ਆ, ਕੀ ਇਸ ਇਕੱਤਰਤਾ ਦੇ ਵਿੱਚ ਇੱਕ ਨਵੀਂ ਜਥੇਬੰਦੀ ਨਵੀਂ ਹੋਣ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਜਾਊਗਾ?
ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਜਿਹੜੇ ਇਹ ਗਰੁੱਪ ਨੇ ਇਹਨਾਂ ਨੂੰ ਬਿਲਕੁਲ ਸ਼ਾਮਲ ਨਾ ਕੀਤਾ ਜਾਵੇ। ਸਰ ਸਕਦਾ ਪੰਥ ਦਾ ਸਰਜੂ ਇਹਨਾਂ ਬਿਨਾਂ। ਇਹਨਾਂ ਨੇ ਪੰਥ ਦਾ ਬੇੜਾ ਗਰਕ ਕਰਕੇ ਰੱਖਿਆ। ਜਦੋਂ ਇਹਨਾਂ ਦੀਆਂ ਸਰਕਾਰਾਂ ਸੀ ਉਦੋਂ ਤਾਂ ਇਹ ਟਿੱਚ ਸਮਝਦੇ ਸੀ ਪੰਥ ਨੂੰ, ਉਹ ਤਾਂ ਅਕਾਲ ਤਖਤ ਸਾਹਿਬ ਨੂੰ ਵੀ ਇਹਨਾਂ ਟਿੱਚ ਸਮਝ ਜਾਣਿਆ। ਉਥੋਂ ਆਪਦੀ ਤਾਕਤ ਦੇ ਨਾਲ, ਰਾਜਨੀਤਿਕ ਤਾਕਤ ਦੇ ਨਾਲ ਉੱਥੋਂ ਹੁਕਮਨਾਮੇ ਵੀ ਜਾਰੀ ਕਰਾਏ ਜਥੇਦਾਰਾਂ ਤੇ ਦਬਾਅ ਪਾ ਕੇ। ਜਿਹੜੇ ਜਥੇਦਾਰ ਨੇ ਉਹ ਵੀ ਇਹਨਾਂ ਦੇ ਗੁਲਾਮ ਅੱਜ ਵੀ ਨੇ, ਉਦੋਂ ਵੀ ਸੀ। ਤੇ ਉਦੋਂ ਤਾਂ ਇਹਨਾਂ ਨੇ ਪੰਥ ਦਾ ਕੁਝ ਸਮਾਰਿਆ ਨਹੀਂ, ਹੁਣ ਕੀ ਇਹ ਸਮਾਰ ਦੇਣਗੇ? ਹੁਣ ਕੋਈ ਲੋਕਾਂ ਨੇ ਨਕਾਰ ਤੇ ਬਿਲਕੁਲ ਜ਼ੀਰੋ ਗ੍ਰਾਫ ਤੇ ਨੇ। ਇਸ ਕਰਕੇ ਮੈਂ ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਦੇ ਪਿਤਾ ਜੀ ਨੂੰ, ਭਾਈ ਸਰਬਜੀਤ ਸਿੰਘ ਖਾਲਸਾ, ਜਿਹਨੇ ਪੰਥ ਦਾ ਤਰ੍ਹਾਂ ਵੀ ਇਹਨਾਂ ਨੂੰ ਲਵੇ ਨਾ ਲਾਓ ਬਿਲਕੁਲ, ਇਹਨਾਂ ਬਿਨਾਂ ਸਰਜੂਗਾ। ਲੋਕ ਇਹਨਾਂ ਤੋਂ ਬਹੁਤ ਦੁਖੀ ਹੋਏ, ਲੋਕਾਂ ਨੇ ਨਕਾਰ ਤੇ। ਜੇ ਵਿੱਚ ਵੜਦੇ ਨੇ ਇਹ, ਜੇ ਵਿੱਚ ਇਹਨਾਂ ਨੂੰ ਸ਼ਾਮਲ ਕੀਤਾ ਜਾਂਦਾ, ਫਿਰ ਜਿਹੜਾ ਨਵਾਂ ਸਿਆਸੀ ਢਾਂਚਾ ਉਸਾਰਿਆ ਜਾਊ, ਇਹ ਨਹੀਂ ਬਹੁਤੇ ਦਿਨ ਚੱਲਣਾ ਫਿਰ।
ਅੱਛਾ, ਫਿਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਨਿਯੁਕਤਾ ਦਿੱਤਾ ਜਾਊਗਾ? ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਕੀ ਉਹਨਾਂ ਨੂੰ ਵੀ ਇਹਦੇ ਵਿੱਚ ਲਿਆ ਜਾਏਗਾ?
ਇਹਦੇ ਵਿੱਚ ਮੈਨੂੰ ਨਹੀਂ ਪਤਾ ਵੀ ਉਹ ਉਹਨਾਂ ਨੂੰ ਦਿੱਤਾ ਸੱਦਾ ਪੱਤਰ ਦਿੱਤਾ ਜਾਂ ਨਹੀਂ, ਇਹਦੇ ਵਿੱਚ ਅਸੀਂ ਨਹੀਂ, ਸਾਨੂੰ ਨਹੀਂ ਪਤਾ ਇਸ ਗੱਲ ਦਾ।
ਜੇ ਉਹ ਆਉਂਦੇ ਆ ਤੁਸੀਂ ਸਵੀਕਾਰੋਗੇ?
ਜੋ ਅਸੀਂ ਗੱਲਾਂ ਕਹਿਣੀਆਂ, ਜੇ ਸਾਨੂੰ ਉੱਥੇ ਬੋਲਣ ਦਾ ਟਾਈਮ ਮਿਲਿਆ, ਅਸੀਂ ਸੱਚ ਬੋਲਣਾ ਉੱਥੇ। ਜੋ ਕੁਛ ਵੀ ਮਾਹੌਲ ਨੂੰ ਦੇਖ ਕੇ ਸੱਚ ਕਹਿਣਾ। ਦੇਖੋ, ਨਾ ਤਾਂ ਮੈਂ ਇਲੈਕਸ਼ਨ ਲੜਨੀ ਹੈ ਵਿਧਾਨ ਸਭਾ ਦੀ, ਨਾ ਐਮਪੀ ਦੇ ਨਾਲ ਲੜਨੀਆਂ, ਨਾ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਲੜਨੀਆਂ ਨੇ। ਅਸੀਂ ਤਾਂ ਪੰਥ ਦੀਆਂ ਜੁੱਤੀਆਂ ਝਾੜਨੀਆਂ ਨੇ। ਅਸੀਂ ਕਹਿੰਦੇ ਵੀ ਸਾਡਾ ਪੰਜਾਬ ਵਾਜੇ, ਪੰਥ ਬਾਜੇ। ਇਹਨਾਂ ਜੋਕਾਂ ਨੇ ਪੰਥ ਨੂੰ ਖਤਮ ਕਰਤਾ, ਇਹਨਾਂ ਦਾ ਖੂਨ ਚੂਸ ਲਿਆ। ਚਿੱਟਾ ਲਿਆਉਣ ਵਾਲੇ ਪੰਜਾਬ ਦੇ ਵਿੱਚ ਇਹ, ਪੰਥ ਨੂੰ ਦਫਾੜ ਕਰਨ ਵਾਲੇ ਇਹ ਲੋਕ, ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਦੀ ਨੂੰ ਠੇਸ ਪਹੁੰਚਾਉਣ ਵਾਲੇ ਇਹ ਲੋਕ, ਜਥੇਦਾਰਾਂ ਨੂੰ ਕਠਪੁਤਲੀਆਂ ਬਣਾਉਣ ਵਾਲੇ ਇਹ ਲੋਕ, ਇਹ ਕਿੱਥੋਂ ਪੰਥ ਦਾ ਭਲਾ ਕਰ ਦੇਣਗੇ? ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜੇ ਇਹਨਾਂ ਤੋਂ ਦੂਰ ਹੀ ਰਿਹਾ ਜਾਵੇ ਤਾਂ ਬਹੁਤ ਚੰਗਾ।
ਬੀਤੇ ਦਿਨ ਹੀ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇੱਕ ਆਦੇਸ਼ ਜਾਰੀ ਕੀਤਾ, ਹੁਕਮਨਾਮਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਨਿਸ਼ਾਨ ਸਾਹਿਬ ਦਾ ਰੰਗ ਸੀਗਾ ਉਹ ਉਸ ਨੂੰ ਬਦਲਿਆ ਜਾਵੇ, ਕਿਉਂਕਿ ਉਹ ਭਗਵੇ ਦਾ ਪ੍ਰਤੀਕ ਆ, ਭਗਵੇਂ ਦਾ ਭੁਲੇਖਾ ਪਾਉਂਦਾ ਹੈਗਾ। ਬਸੰਤੀ ਰੰਗ ਦੇ ਜਿਹੜੇ ਹੁਕਮ ਹੋਏ ਨੇ ਨਿਸ਼ਾਨ ਸਾਹਿਬ ਗੁਰੂ ਘਰਾਂ ਦੇ ਅੰਦਰ ਚਲਾਉਣ ਦੇ। ਹਾਲਾਂਕਿ ਇੱਕ ਉਹ ਵੀ ਇੱਕ ਮਸਲਾ ਹੈਗਾ ਤੇ ਇੱਕ ਮਸਲਾ ਇਹ ਵੀ ਹੈ ਕਿ ਨਿਸ਼ਾਨ ਸਾਹਿਬ ਜਿਹੜੇ ਆਪ ਮੁਹਾਰੇ ਵੀ ਲਗਾਏ ਜਾ ਰਹੇ ਨੇ, ਬੇਅਦਬੀਆਂ ਹੋ ਰਹੀਆਂ ਨੇ। ਤੁਸੀਂ ਵੀ ਕੱਲ੍ਹ ਜਾ ਕੇ ਆਏ ਹੋ ਇੱਕ ਘਟਨਾ ਦੇ ਉੱਤੇ, ਮੌਕਾ ਹੀ ਦੇਖਿਆ। ਇਹਨਾਂ ਦੋਨਾਂ ਨੂੰ ਕਿਵੇਂ ਦੇਖਦੇ ਹੋ ਕਿ ਰੰਗ ਬਦਲਣਾ ਠੀਕ ਹੈ?
ਦੇਖੋ, ਜਿਹੜਾ ਸਾਡਾ ਪੁਰਾਤਨ ਨਿਸ਼ਾਨ ਸਾਹਿਬ ਦਾ ਰੰਗ ਆ, ਜਿਹੜਾ ਗੁਰੂ ਸਾਹਿਬ ਵੇਲੇ ਦੀ ਮਰਜ਼ਾਦਾ ਚੱਲੀ ਆਉਂਦੀ ਆ, ਉਹ ਨੀਲੇ ਨਿਸ਼ਾਨਾਂ ਦੀ ਹੋਈ ਆ।
ਬਸੰਤੀ ਵੀ ਨਹੀਂ ਆ।
ਗੁਰੂ ਸਾਹਿਬ ਨੇ ਨੀਲਾ, ਬਸੰਤੀ ਪੀਤੰਬਰ ਪੀਲਾ, ਬਸੰਤੀ ਕਹਿ ਲਓ ਉਹਨੂੰ, ਪੀਲੇ ਰੰਗ, ਨੀਲਾ ਤੇ ਪੀਲਾ ਰੰਗ ਜਿਹੜੇ ਗੁਰੂ ਸਾਹਿਬ ਨੇ ਉਸ ਵੇਲੇ ਚਲਾਏ ਸੀ, ਉਦੋਂ ਮਰਜ਼ਾਦਾ ਹੀ ਚੱਲਣੀ ਆਉਂਦੀ ਆ। ਤੇ ਅਸੀਂ ਅੱਜ ਨਿਹੰਗ ਸਿੰਘ ਦੇ ਜਿਹੜੇ ਸੋਣੇ ਨੇ ਸਾਡੇ ਗੁਰੂ ਘਰ ਨਿਹੰਗ ਸਿੰਘਾਂ ਦੇ ਸੰਪਰਦਾਵਾਂ ਦੇ, ਉੱਥੇ ਸਾਰੇ ਨੀਲੇ ਨਿਸ਼ਾਨ ਸਾਹਿਬ ਝੂਲਦੇ ਨੇ। ਜਦੋਂ ਅਸੀਂ ਮੁਹੱਲਾ ਕੱਢਦੇ ਹਾਂ, ਨਾਲ ਨੀਲੇ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਹੀ ਮੁਹੱਲੇ ਕੱਢੇ ਜਾਂਦੇ ਨੇ। ਤੇ ਅਸੀਂ ਉਹੀ ਮਰਜ਼ਾਦਾ ਲੈ ਕੇ ਤੁਰੇ ਆ ਰਹੇ ਹਾਂ, ਅਸੀਂ ਕੋਈ ਬਦਲਿਆ ਨਹੀਂ ਹੈਗਾ। ਇਹ ਚਾਹੇ ਲੱਖ ਵਾਰੀ ਬਦਲਣ ਇਹਨਾਂ ਦੇ, ਇਹ ਤਾਂ ਇਹਨਾਂ ਨੇ ਆਪਦਾ ਬਣਾ ਰੱਖਿਆ, ਜਦੋਂ ਜੀ ਕਰਦਾ ਬਦਲ ਦਿੰਦੇ ਨੇ। ਇਸ ਕਰਕੇ ਜਿਹੜੀ ਪੁਰਾਤਨ ਮਰਜ਼ਾਦਾ ਉਹ ਨੀਲੇ ਰੰਗ ਦੀ ਹੀ ਹੈ, ਪੀਲੇ ਰੰਗ ਦੀ ਹੀ ਹੈ ਮਰਜ਼ਾਦਾ, ਜੋ ਗੁਰੂ ਸਾਹਿਬ ਵੇਲੇ ਤੋਂ ਚੱਲੀ ਆਉਂਦੀ ਹੈ।
ਨਿਸ਼ਾਨ ਸਾਹਿਬ ਲੱਗ ਰਹੇ ਆ ਜੀ ਆਪ ਮੁਹਾਰੇ, ਬੇਅਦਬੀਆਂ ਹੋ ਰਹੀਆਂ, ਤੁਸੀਂ ਵੀ ਇੱਕ ਘਟਨਾ ਤੇ ਜਾ ਕੇ ਆਏ ਹੋ ਗੱਲ।
ਦੇਖੋ, ਜਿਹੜੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੀਆਂ ਧਿਰਾਂ ਨੂੰ, ਜਿੰਨੀਆਂ ਪੰਥਕ ਧਿਰਾਂ ਨੇ, ਵੀ ਆਪੋ ਆਪਣੇ ਇਲਾਕੇ ਦੇ ਵਿੱਚ ਦੇਖਿਆ ਕਰੋ ਜਿੱਥੇ ਕੋਈ ਨਜਾਇਜ਼, ਕਈ ਦੇਖੋ ਸਾਡੇ ਲੋਕ ਨਿਸ਼ਾਨ ਸਾਹਿਬ ਦੀ ਦੁਰਵਰਤੋਂ ਕਰਦੇ ਨੇ। ਥੋੜ੍ਹੀ ਬਹੁਤੀ ਜਗ੍ਹਾ ਦਾ ਰੌਲਾ ਹੋਊਗਾ, ਉੱਥੇ ਜਾ ਕੇ ਨਿਸ਼ਾਨ ਸਾਹਿਬ ਲਾ ਦਿੰਦੇ ਨੇ, ਫਿਰ ਉਹਦੀ ਬੇਅਦਬੀ ਹੁੰਦੀ ਹੈ। ਇਹ ਨਹੀਂ ਹੋਣਾ ਚਾਹੀਦਾ। ਸਾਡੇ ਕਿਸੇ ਦੀ ਜ਼ਮੀਨ ਦਾ ਰੌਲਾ ਹੋਵੇ, ਉਹ ਵੀ ਕਹਿਣਗੇ ਤੁਸੀਂ ਇੱਕ ਵਾਰੀ ਨਿਸ਼ਾਨ ਸਾਹਿਬ ਲਾ ਦਿਓ, ਫਿਰ ਚਾਹੇ ਪੱਟ ਦਿਓ। ਇਹ ਕੋਈ ਖੇਡ ਨਹੀਂ ਹੈਗੀ ਪੱਟਣਾ। ਜਿੱਥੇ ਗੁਰੂ ਕਾ ਨਿਸ਼ਾਨ ਲੱਗ ਗਿਆ, ਲੱਗ ਗਿਆ। ਸੀਸ ਲਹਿ ਸਕਦਾ, ਨਿਸ਼ਾਨ ਸਾਹਿਬ ਨਹੀਂ ਪੱਟਿਆ ਜਾ ਸਕਦਾ।
ਹਾਂ, ਜੇ ਕਈ ਵਾਰੀ ਕੋਈ ਜਗ੍ਹਾ ਥੋੜ੍ਹੀ ਹੈ ਜਿੱਥੇ ਸਾਰੇ ਸੰਮਤੀ ਦੇ ਨਾਲ ਨਿਸ਼ਾਨ ਸਾਹਿਬ ਲੱਗੇ, ਗੁਰਮਰਜ਼ਾਦਾ ਅਨੁਸਾਰ ਨਿਸ਼ਾਨ ਸਾਹਿਬ ਲੱਗੇ, ਸੰਮਤੀ ਦੇ ਨਾਲ ਕੋਈ ਉਹਨੂੰ ਚੇਂਜ ਕੀਤਾ ਜਾ ਸਕਦਾ। ਇਹ ਨਹੀਂ ਹੈ ਵੀ ਉਹਨੂੰ ਪੱਟ ਕੇ ਖੂੰਜੇ ਲਾ ਕੇ ਰੱਖ ਦਿਓ। ਇਹ ਗੁਰੂ ਕਾ ਨਿਸ਼ਾਨ ਆ, ਜਿਹੜਾ ਨਿਸ਼ਾਨ ਪੱਟੂਗਾ ਉਹਦੀਆਂ ਜੜ੍ਹਾਂ ਪੱਟੀਆਂ ਜਾਂਦੀਆਂ ਨੇ। ਜੋ ਜਿਹੜੀ ਘਟਨਾ ਵਾਪਰੀ ਆ ਗੁਰੂ, ਉਹਦੀ ਅਸੀਂ ਸਖਤ ਸ਼ਬਦਾਂ ਨਾਲ ਨਿੰਦਾ ਕਰਿਆ। ਪਹਿਲਾਂ ਵੀ ਕਿਹਾ ਵੀ ਇਹ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਸਾਨੂੰ ਜੇ ਕਿਸੇ ਨੂੰ ਕੋਈ ਇਤਰਾਜ਼ ਆ, ਬਹਿ ਕੇ ਉਹਦੀ ਗੱਲ ਕਰਕੇ ਗੁਰਮਰਜ਼ਾਦਾ ਅਨੁਸਾਰ ਉਹਨੂੰ ਵਧਾਉਣਾ ਚਾਹੀਦਾ। ਇਹ ਨਹੀਂ ਹੈ ਉਹ ਟਰੈਕਟਰ ਮਾਰ ਮਾਰ ਕੇ ਜਾਂ ਹਲ ਪਾ ਪਾ ਕੇ ਉਹਨੂੰ ਤੋੜਿਆ ਜਾਵੇ, ਇਹ ਗੁਰੂ ਦੀ ਮਰਜ਼ਾਦਾ ਨਹੀਂ ਹੈਗੀ। ਦੇਖੋ ਕਿੰਨੇ ਜਿਹੜੇ ਜਿਹਨੇ ਦੇਖੀ ਵੀਡੀਓ, ਕਿੰਨੇ ਦੇ ਸਭ ਦੇ ਹਿਰਦੇ ਜਿਹੜੇ ਉਹ ਠੇਸ ਪਹੁੰਚੀ ਹੈ, ਸਾਰਿਆਂ ਦੇ ਹਿਰਦੇ ਦੁਖੀ ਹੋਏ ਨੇ। ਉਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਇਹੋ ਜਿਹੇ ਲੋਕ ਨੇ। ਅਤੇ ਜਿਹੜੇ ਧਿਰਾਂ ਲਾਉਂਦੀਆਂ ਨੇ ਉਹਨਾਂ ਨੂੰ ਵੀ ਇਹੀ ਅਪੀਲ ਆ ਵੀ ਨਿਸ਼ਾਨ ਸਾਹਿਬ ਉੱਥੇ ਹੀ ਲਾਇਆ ਜਾਵੇ ਜਿੱਥੇ ਕੋਈ ਰੌਲਾ ਗੋਲਾ ਨਾ ਹੋਵੇ। ਜ਼ਿਆਦਾਤਰ ਰੌਲੇ ਗੋਲੇ ਦੀਆਂ ਜਗ੍ਹਾ 'ਤੇ ਨਿਸ਼ਾਨ ਸਾਹਿਬ ਲੱਗਦੇ ਨੇ, ਇਸ ਕਰਕੇ ਜਿੱਥੇ ਸੇਫ ਰਹੇ ਵੀ ਇੱਥੋਂ ਮੁੜ ਕੇ ਹੁਣ ਹਿੱਲਣਾ ਹੀ ਕੋਈ ਨਹੀਂ, ਆਪਾਂ ਇਹੋ ਜਿਹੇ ਕਾਰਜ ਕਰੀਏ। ਗੁਰੂ ਸਾਹਿਬ ਦਾ ਨਿਸ਼ਾਨ ਆ ਉਹਦੀ ਬੇਅਦਬੀ ਨਾ ਹੋਵੇ।
ਬਾਬਾ ਜੀ, ਤੁਸੀਂ ਵੀ ਇੱਕ ਦਲ ਦੇ ਵਿੱਚੋਂ, ਤੁਸੀਂ ਵੀ ਜਥੇਬੰਦੀ ਬਾਣੇ ਦੇ ਵਿੱਚ ਰਹਿੰਦੇ ਹੋ। ਅੱਜ ਕੱਲ੍ਹ ਬਹੁਤ ਘਟਨਾਵਾਂ ਘਟ ਰਹੀਆਂ ਨੇ। ਕਹਿੰਦੇ ਇਹ ਤਾਂ ਬਾਣੇ ਦੀ ਆੜ ਦੇ ਵਿੱਚ, ਬਾਣੇ ਦੀ ਆੜ ਲੈ ਕੇ ਬਾਣੇ ਨੂੰ ਢਾਲ ਬਣਾ ਕੇ ਨਿਹੱਥਿਆਂ ਦੇ ਉੱਤੇ ਵਾਰ ਕਰਨ ਲੱਗ ਗਏ ਨੇ। ਬਾਅਦ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਕਿ ਇਹ ਤਾਂ ਬਾਣੇ ਦੇ ਵਿੱਚ ਆਏ ਸ਼ਰਾਰਤੀ ਅਨਸਰ ਸੀਗੇ, ਬੇਕਸੂਰਾਂ ਨੂੰ ਘਰਾਂ ਦੇ ਵਿੱਚ ਵੜ ਕੇ ਵੱਢ ਦਿੱਤਾ ਜਾਂਦਾ, ਕਦੇ ਕਿਹਦਾ ਗੁੱਟ ਲਾਤਾ, ਕਦੇ ਕਿਹਦਾ ਕਰਤਾ। ਇਹ ਘਟਨਾਵਾਂ ਕਿਉਂ ਹੋ ਰਹੀਆਂ ਨੇ?
ਦੇਖੋ, ਜਿਹੜਾ ਇਹ ਬਾਣਾ ਨਾ ਗੁਰੂ ਸਾਹਿਬ ਨੇ ਸਾਨੂੰ ਦਿੱਤਾ, ਇਹ ਇੱਕ ਬਹੁਤ ਵੱਡਾ ਉੱਚਾ ਤੇ ਸੁੱਚਾ ਬਾਣਾ, ਅਕਾਲੀ ਬਾਣਾ। ਇਹ ਬੱਬਰ ਸ਼ੇਰ ਦਾ ਬਾਣਾ ਜਿਹੜਾ ਪਾ ਲੈਂਦਾ ਬੰਦੇ ਤੋਂ ਨਹੀਂ ਕੋਈ ਬਾਣੇ ਤੋਂ ਖੌਫ ਆਉਂਦਾ, ਕਿਉਂਕਿ ਗੁਰੂ ਦਾ ਬਾਣਾ ਹੀ ਇਹ ਹੈ, ਜਿਹਦੇ ਸਰੀਰ ਦੇ ਉੱਤੇ ਇਹ ਪੈ ਜਾਂਦਾ ਉਹਦੇ ਸਾਰੇ ਔਗਣਾਂ ਨੂੰ ਢੱਕ ਲੈਂਦਾ ਤੇ ਉਹਦਾ ਜਿਹੜਾ ਰੋਹਬ ਆ ਬੱਬਰ ਸ਼ੇਰ ਵਾਲਾ ਹੋ ਜਾਂਦਾ। ਬਾਕੀ ਜਿਹੜਾ ਬਾਣਾ ਪਾਉਂਦਾ ਸੀ, ਉਹਨੂੰ ਬੇਨਤੀ ਕਰਦੇ ਹਾਂ ਵੀ ਗੁਰੂ ਸਾਹਿਬ ਦਾ ਇਹ ਹੁਕਮ, ਪਹਿਲਾਂ ਬਾਣੀ ਫੇਰ ਬਾਣਾ। ਪਹਿਲਾਂ ਬਾਣੀ ਗੁਰਮੁਖ ਪਿਆਰਿਓ ਪੜ੍ਹੋ, ਗੁਰਬਾਣੀ ਦਾ ਅਧਿਐਨ ਕਰੋ, ਫੇਰ ਬਾਣਾ ਪਾਵੋ। ਅੱਜ ਕੀ ਅਸੀਂ ਬਾਣੀ ਪੜ੍ਹਨੀ ਛੱਡਤੀ। ਬਾਣੀ ਪੜ੍ਹ ਕੇ ਸੰਜਮ ਆਉਂਦਾ, ਨਿਮਰਤਾ ਆਉਂਦੀ ਆ, ਬਾਣੀ ਪੜ੍ਹਨ ਦੇ ਨਾਲ ਗਿਆਨ ਆਉਂਦਾ। ਜਿਹੜੇ ਬਾਣੀ ਨਹੀਂ ਪੜ੍ਹਦੇ, ਆਈਂ ਬਾਣਾ ਪਾ ਲੈਂਦੇ ਨੇ, ਫਿਰ ਉਹਨਾਂ ਨੂੰ ਗਿਆਨ ਨਹੀਂ ਹੁੰਦਾ, ਉਹ ਬਾਣੀ ਦੁਰਵਰਤੋਂ ਕਰਦੇ ਨੇ। ਗੁਰੂ ਸਾਹਿਬ ਨੇ ਪਹਿਲਾਂ ਬਾਣੀ ਪੜ੍ਹਨ ਦੀ ਅਪੀਲ, ਬਾਅਦ ਦੇ ਵਿੱਚ ਬਾਣਾ ਕਿਹਾ। ਅੱਜ ਕਈ ਜਿਹੜੇ ਹੈਗੇ ਨੇ ਸ਼ਖਸ, ਉਹ ਬਾਣੀ ਦੁਰਵਰਤੋਂ ਕਰ ਰਹੇ ਨੇ, ਬਾਣੇ ਨੂੰ ਬਦਨਾਮ ਕਰ ਰਹੇ ਨੇ, ਲੜਾਈਆਂ ਝਗੜੇ ਕਰਨੇ ਜਾਂ ਬਾਣਾ ਪਾ ਕੇ ਨਸ਼ੇ ਪੱਤੇ ਕਰਨੇ, ਇਹ ਗੁਰੂ ਕੇ ਸਿੱਖ ਦਾ ਕੰਮ ਨਹੀਂ। ਸਾਡਾ ਤਾਂ ਮਹਾਰਾਜ ਨੇ ਕਿਹਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ।
ਜਦੋਂ ਤੱਕ ਖਾਲਸਾ ਦੁਨੀਆ ਤੋਂ ਨਿਆਰਾ ਰਹੂਗਾ, ਨਿਆਰਾਪਣ ਦਾ ਭਾਵ ਵੀ ਸਾਡਾ ਜਿਹੜੇ ਜੋ ਦੁਨਿਆਵੀ ਚੀਜ਼ਾਂ ਨੇ, ਜੇ ਉਹ ਸ਼ਰਾਬ ਪੀਂਦੇ ਨੇ, ਅਸੀਂ ਸ਼ਰਾਬ ਪੀ ਲਈ, ਫਿਰ ਸਾਡਾ ਤੇ ਉਹਨਾਂ ਦਾ ਕਿਆ ਫਰਕ ਰਹਿ ਗਿਆ? ਉਹ ਨਸ਼ੇ ਖਾ ਕੇ, ਗੋਲੀਆਂ ਖਾ ਕੇ ਲੁੱਟਦੇ ਫਿਰਦੇ ਨੇ, ਅਸੀਂ ਵੀ ਬਾਣਾ ਪਾ ਕੇ ਉਹੀ ਕੁਛ ਕਰੀ ਜਾਈਏ, ਫਿਰ ਸਾਡਾ ਨਿਆਰਾਪਣ ਕੀ ਰਹਿ ਗਿਆ? ਇਸ ਕਰਕੇ ਜਿਹੜਾ ਬਾਣੇ ਦਾ ਪ੍ਰਤਾਪ ਆ, ਬਾਣਾ, ਇਹ ਬਹੁਤ ਉੱਚਾ ਸੁੱਚਾ, ਇਹਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਜਿੰਨੇ ਵੀ ਦਲ ਪੰਥ ਨੇ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਜਿਹੜੇ ਇਹੋ ਜਿਹੀਆਂ ਗੱਲਾਂ ਕਿਸੇ ਇਲਾਕੇ 'ਚ ਹੁੰਦੀਆਂ ਨੇ, ਉੱਥੇ ਉਹ ਤਰ੍ਹਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹ ਨਹੀਂ ਹੈਗਾ ਵੀ ਕਿਸੇ ਨੂੰ ਕਿਰਪਾਨ ਮਾਰਤੀ, ਕਿਸੇ ਨੂੰ ਉਹ ਕਰਤਾ, ਬਿਲਕੁਲ ਇਹ ਅਸੀਂ ਇਸ ਚੀਜ਼ ਦੇ ਖਿਲਾਫ ਹਾਂ। ਉੱਥੇ ਜਿੱਥੇ ਜ਼ੁਲਮ ਹੁੰਦਾ, ਕਿਰਪਾਨ ਜ਼ੁਲਮ ਨੂੰ ਰੋਕਣ ਵਾਸਤੇ ਆ, ਜ਼ਾਲਮ ਨੂੰ ਸੋਧਣ ਵਾਸਤੇ ਆ।
ਪਰ ਅੱਜ ਤਾਂ ਕਹਿੰਦੇ ਗਲਤ ਇਸਤੇਮਾਲ ਹੋ ਰਿਹਾ ਇਹਦਾ।
ਬਿਲਕੁਲ ਅਸੀਂ ਸਹਿਮਤ ਹਾਂ ਇਸ ਗੱਲ ਦੇ ਨਾਲ ਵੀ ਜਿਹੜਾ ਕੋਈ ਗਲਤ ਕਰਦਾ ਫਿਰ ਉਹ ਗੁਰੂ ਕਾ ਸਿੱਖ ਨਹੀਂ ਹੈ। ਜਿੱਥੇ ਕੋਈ ਧਰਮ ਦੀ ਬੇਅਦਬੀ ਹੁੰਦੀ ਹੈ ਉੱਥੇ ਜਾਇਜ਼ ਆ।
ਇੱਥੋਂ ਤੱਕ ਵੀ ਕਹੀ ਜਾ ਰਹੀ ਹੈ ਬਾਬਾ ਜੀ, ਕਹਿੰਦੇ ਦਲ ਪੰਥਾਂ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਉਹਨਾਂ ਦੇ ਨਾਲ ਜੁੜੇ ਹੋਏ ਸਿੰਘ ਜੇ ਇਸ ਤਰੀਕੇ ਦੀ ਕੋਈ ਗਲਤ ਕੰਮ ਕਰਦੇ ਆ ਤਾਂ ਉਹ ਮੂਹਰੇ ਆ ਕੇ ਕਹਿਣ ਵੀ ਸਾਡੇ ਬੰਦਿਆਂ ਨੇ ਗਲਤ ਕੰਮ ਕੀਤਾ ਹੈਗਾ। ਉਹ ਕਿਉਂ ਨਹੀਂ ਗਲਤ ਨੂੰ ਗਲਤ ਕਹਿੰਦੇ?
ਦੇਖੋ, ਜਿਹੜੇ ਹੁਣ ਜਿਹੜੇ ਦਲ ਪੰਥ ਨੇ ਉਹਨਾਂ ਵੱਲੋਂ ਲਾਇਸੈਂਸ ਇਸੇ ਵਾਸਤੇ ਦਿੱਤੇ ਜਾਂਦੇ ਨੇ ਵੀ ਇਹ ਸਾਡੇ ਇਹ ਦਲ ਪੰਥ ਦੇ ਨਾਲ ਇਹਨਾਂ ਦਾ ਸੰਬੰਧ ਆ। ਜਿਹੜੇ ਆਪ ਮੁਹਾਰੇ ਹੀ ਤੁਰੇ ਫਿਰਦੇ ਨੇ, ਜਿਨ੍ਹਾਂ ਨੇ ਕਿਸੇ ਦਲ ਪੰਥ ਜਾਣਾ ਹੀ ਕੋਈ ਨਹੀਂ, ਬਾਣਾ ਪਾ ਲਿਆ, ਆਪ ਹੁਦਰੀਆਂ ਕਰਦੇ ਨੇ, ਜਿਨ੍ਹਾਂ ਨੂੰ ਕੋਈ ਮਰਜ਼ਾਦਾ ਨਹੀਂ ਪਤਾ, ਅਸਲ ਮਰਜ਼ਾਦਾ ਦਾ ਉਹਨੂੰ ਪਤਾ ਲੱਗਦਾ ਗੁਰੂ ਕੇ ਦਲ ਪੰਥ ਦੇ ਵਿੱਚ ਵਿਚਰਦੇ ਨੇ, ਘੋੜਿਆਂ ਦੀ ਸੇਵਾ ਕਰਦੇ ਨੇ, ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ ਨੇ, ਬਰਤਨਾਂ ਦੀ ਸੇਵਾ ਕਰਦੇ ਨੇ, ਮਰਜ਼ਾਦਾ ਉੱਥੇ ਪੈ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਬਾਣੀ ਪੜ੍ਹਦੇ ਨੇ, ਨਾਲ ਰਹਿੰਦੇ ਨੇ, ਉਦੋਂ ਦੇਖਦੇ ਨੇ ਸਾਰਾ ਕੁਛ ਤੇ ਉਦੋਂ ਮਰਜ਼ਾਦਾ ਦਾ ਪਤਾ ਲੱਗਦਾ। ਜਿਹੜਾ ਹੁਣ ਕੋਈ ਦਲ ਦੇ ਵਿੱਚ ਕਦੇ ਆਏ ਹੀ ਕੋਈ ਨਹੀਂ, ਉਹਨੂੰ ਮਰਜ਼ਾਦਾ ਦਾ ਕੀ ਪਤਾ ਲੱਗਣਾ?
ਇਹ ਵੀ ਕਿਹਾ ਜਾਂਦਾ, ਕਹਿੰਦੇ ਸੁੱਖਾ ਪੀ ਕੇ ਟੁੰਨ ਹੋ ਜਾਂਦੇ ਆ, ਪਤਾ ਲੱਗਦਾ ਨਹੀਂ ਇਹਨਾਂ ਨੂੰ, ਜਿਹਦਾ ਜੀ ਕਰਦਾ ਗੁੱਟ ਵੱਢ ਦਿੰਦੇ ਆ, ਜਿਹਨੂੰ ਜੀ ਕਰਦਾ ਝਟਕਾ ਦਿੰਦੇ ਆ।
ਬਿਲਕੁਲ ਗਲਤ ਆ ਇਹ। ਜਿਹੜੇ ਦਲਾਂ ਦੇ ਵਿੱਚ ਰਹਿੰਦੇ ਨੇ ਤੁਸੀਂ, ਉਹ ਗੱਡੀਆਂ ਵੀ ਚਲਾਉਂਦੇ ਨੇ, ਉਹ ਘੋੜੇ ਵੀ ਚਲਾਉਂਦੇ ਨੇ, ਉਹ ਦੇਗਾਂ ਵੀ ਛਕਦੇ ਨੇ। ਇਹ ਗੁਰੂ ਕੀ ਦੇਗ ਦੇਖੋ, ਰਗੜਨਾ ਇਹਦੇ ਵਿੱਚ ਕਿਤੇ ਮਾੜੀ ਮੋਟੀਆਂ ਬਦਾਮ ਇਹ 'ਚ ਪੈਂਦੇ ਨੇ, ਖਸਖਸ ਇਹ 'ਚ ਪੈਂਦੀ ਹੈ, ਜਿਹਦੇ ਹਜ਼ਾਰਾਂ ਰੁਪਈਆਂ ਦੀ ਜਿਹੜੇ ਕਿਲੋ ਦੇ ਹਿਸਾਬ ਨਾਲ ਆਉਂਦੀ ਆ, ਜਿਹੜੇ ਸੋਨੇ ਦੇ ਭਾਅ। ਹਾਂ, ਜਿਹੜੇ ਨਸ਼ੇੜੀ ਨੇ, ਸੁੱਖਾ ਵੇਚਦੇ ਨੇ, ਪੀਂਦੇ ਨੇ, ਅਸੀਂ ਉਹਨਾਂ ਦੇ ਬਰਖਲਾਫ ਹਾਂ। ਇਹ ਨਹੀਂ ਹੋਣਾ ਚਾਹੀਦਾ। ਤੇ
ਇਹ ਤਾਂ ਫਿਰ ਦਲ ਪੰਥਾਂ ਨੂੰ ਚਾਹੀਦੀ ਹੈ ਨਾ, ਜੇ ਬਹਿ ਬਹਿਰੂਪੀਏ ਤੁਰੇ ਫਿਰਦੇ ਆ ਵਿੱਚ, ਜਿਹੜੇ ਬਾਣੇ ਨੂੰ ਦਾਗ ਲਾ ਰਹੇ ਆ, ਬੇਅਦਬੀਆਂ ਕਰ ਰਹੇ ਆ ਬਾਣੇ ਦੀਆਂ, ਉਹਨਾਂ ਤੇ ਕਾਰਵਾਈ ਦਲ ਪੰਥ ਹੀ ਕਰਨ।
ਇਹ ਤਾਂ ਹੋਣੀ ਚਾਹੀਦੀ ਦਲ ਪੰਥਾਂ ਵੱਲੋਂ, ਅਸੀਂ ਵੀ ਕਹਿੰਦੇ ਵੀ ਦਲ ਪੰਥਾਂ ਵੱਲੋਂ ਕਾਰਵਾਈ ਹੋਣੀ ਚਾਹੀਦੀ ਹੈ, ਬਿਲਕੁਲ ਬਿਲਕੁਲ
ਕਿਉਂਕਿ ਬਦਨਾਮ ਤਾਂ ਬਾਣਾ ਹੋ ਰਿਹਾ ਨਾ, ਬਦਨਾਮ ਸਿੱਖ ਹੋ ਰਿਹਾ ਅੱਜ ਦੁਨੀਆ ਦੇ ਵਿੱਚ।
ਬਿਲਕੁਲ ਬਾਣਾ ਬਦਨਾਮ ਆ, ਇਹਦੇ ਵਿੱਚ ਸਾਰਿਆਂ ਨੂੰ ਦੇਖਣਾ ਚਾਹੀਦਾ, ਜਿਹੜੇ ਦਲ ਪੰਥ ਨੇ ਜਿੱਥੇ ਦੇ, ਸਾਰਿਆਂ ਨੂੰ ਇਹ ਦੇਖਣਾ ਚਾਹੀਦਾ ਤੇ ਸਾਰਿਆਂ ਨੂੰ ਇਹ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜੇ ਕੋਈ ਗਲਤ ਸ਼ਖਸ ਬਾਣਾ ਪਾ ਕੇ ਗਲਤ ਬਾਣੇ ਦਾ ਇਸਤੇਮਾਲ ਕਰਦੇ ਨੇ, ਉਹਨਾਂ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ। ਸਾਰੇ ਦਲਾਂ ਪੰਥਾਂ ਨੂੰ ਹੱਥ ਜੋੜ ਕੇ ਬੇਨਤੀ ਜਥੇਦਾਰ ਸਾਹਿਬਾਨਾਂ ਨੂੰ।
ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਆਪਦਾ ਕੀਮਤੀ ਸਮਾਂ ਤੇ ਬੜਮੁੱਲੇ ਵਿਚਾਰ ਜਿਹੜੇ ਦਰਸ਼ਕਾਂ ਦੇ ਸਨਮੁਖ ਰੱਖੇ।